ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਤੁਸੀਂ ਥੰਬਨੇਲ ਦੇਖ ਲਿਆ, ਵੈਸੇ ਅੱਜ JOHNDEERE ਦੇ ਜਲਵੇ ਦਿਖਾਉਣੇ ਆਪਾਂ ਨੂੰ। ਆਪਾਂ ਪਹੁੰਚੇ ਹਾਂ ਜੀ ਪਿੰਡ ਬਸੀ, ਬਸੀ ਦੇ ਪਿੰਡ ਬਹਿਰਾਮਪੁਰ ਚ। ਆਪਣੇ ਸਤਵੀਰ ਵੀਰ ਉਹਨਾਂ ਨੇ JOHNDEERE ਲਿਆ ਤਾ ਤੇ ਪੰਜਾਹ ਪਝੱਤਰ JOHNDEERE। ਤਵੀਆਂ ਮਗਰਲੇ ਪਾਸੇ ਤੁਹਾਨੂੰ ਦਿਖਾਉਣਾ ZANDU ਵਾਲਿਆਂ ਦੀਆਂ ਚੌਦਾਂ ਚੌਦਾਂ ਦੀਆਂ, ZANDU ਵਾਲਿਆਂ ਦੀਆਂ ਲਿਆਂਦੀਆਂ ਤਵੀਆਂ। ਤੇ ਉਧਰ ਪਿੱਛੇ ਟਰੈਕਟਰ ਹੈ, ਉਹਦੇ ਪਿੱਛੇ ਹੈਗੇ ਨੇ ਡਿਵੈਲਪ ਵਾਲੇ ਹਲ। ਅੱਜ ਹਲ ਵੀ ਚਲਾ ਕੇ ਦਿਖਾਉਣੇ ਆ ਤੇ ਆਪਾਂ ਨੇ ਵੀ ਦਿਖਾਉਣੀਆਂ ਨੇ। ਪਹਿਲਾਂ ਤਾਂ ਤਵੀਆਂ ਨੂੰ ਖੋਲੀਏ ਥੋੜਾ ਜਿਹਾ ਆਪਾਂ। ਕਿੰਨੀਆਂ ਕੁ ਬਹੁਤ ਹੈ ਜੀ,
ਬਹੁਤ ਬਹੁਤ
ਫਿਰ ਗਿੱਚ ਵੀ ਨਹੀਂ ਹੋਣੀ ਆ।
ਬਾਕੀ ਦੇਖ ਕੇ ਬਹੁਤ
ਹਾਂ ਜੀ ਹਾਂ, ਆ ਲੈ ਜਾਓ ਸ਼ੀਸ਼ਾ।
ਆ ਉੱਪਰ ਜ਼ੋਰ ਨਾਲ ਖਿੱਚ ਕੇ ਲੱਗਦਾ ਇਹ।
ਹਾਂ ਮੈਂ ਕੋਈ ਨਹੀਂ ਕੋਈ ਨਹੀਂ ਲਾ ਲੈਣਾ ਇਹਨੂੰ ਤਾਂ। ਪਹਿਲਾਂ ਤਾਂ ਗੇਅਰ ਲੋਡ ਕਰੀਏ ਇਹਦਾ, ਲਾਈਏ ਬੀ, ਬੀ ਦਾ ਲਾਈਏ ਦੂਜਾ ਘਾਟਾ ਤੋਰਾ। ਦੇਖੋ ਬਈ ਤਵੀਆਂ ਵੀ ਬਹੁਤ ਖੁੱਲ ਗਈਆਂ। ਤੇ ਅੱਜ ਤੁਹਾਨੂੰ JOHNDEERE ਦੀ ਦਿਖਾਉਣੇ ਆ ਝੱਟ। ਹੁਣ ਮਾਰ ਜੇ ਕਿ ਇੱਕ ਵਾਰ ਕਿਹੜਾ ਗੇੜਾ ਲਾ ਲਈਏ ਤੇ ਉਸ ਤੋਂ ਬਾਅਦ ਦੇਖੋ ਲੱਗੀ ਮਿੱਟੀ ਭਰਨ ਉਹ ਸਾਈਡ ਦੇ ਵਿੱਚ। ਤੇ JOHNDEERE ਦੇ ਵਿੱਚ ਤਕਰੀਬਨ ਹੋਇਆ ਵਾ ਇਕਤਾਲੀ ਕੁਇੰਟਲ ਵਜਨ ਇਹਦੇ ਚ, ਤੇ ਇਕਤਾਲੀ ਕੁਇੰਟਲ ਵਜਨ ਹੈ। ਤੇ ਤੁਹਾਨੂੰ ਇੱਕ ਵਾਰ ਬਾਹਰ ਤੋਂ ਪਰਫਾਰਮੈਂਸ ਦਿਖਾਉਣੇ ਆਪਾਂ, ਉਸ ਤੋਂ ਬਾਅਦ ਫਿਰ ਅੰਕਲ ਨੂੰ ਦਿੰਦੇ ਆ, ਅੰਕਲ ਵਾਹੀ ਕਰਨਗੇ ਇਹਦੇ ਨਾਲ, ਤੇ ਫਿਰ ਆਪਾਂ ਦਿਖਾਉਣੇ ਆ ਜਲਵਾ ਬਾਅਦ ਚ। ਫਿਰ ਮੇਨ ਤਾਂ ਹਲਾਂ ਤੇ ਵੀ ਧੁੱਕੀ ਕੱਢਣੀ ਅੱਜ। ਤੀਏ ਤੀਜੇ ਤੇ ਉਹਦੇ ਚ ਚੱਲ ਰਿਹਾ ਜੀ ਬੀ ਦੇ ਵਿੱਚ। ਬਸ ਤਵੀਆਂ ਤੇ ਥੋੜੀ ਪਰਫਾਰਮੈਂਸ ਦੇਖ ਕੇ ਆਪਾਂ, ਤੇ ਇਸ ਤੋਂ ਬਾਅਦ ਆਪਾਂ ਫਿਰ ਲਾਉਣੇ ਇਹਨੂੰ ਹਲਾਂ ਤੇ, ਇਸ ਤੋਂ ਬਾਅਦ ਟਿੱਲਰਾਂ ਤੇ ਪਾਵਾਂਗੇ ਆਪਾਂ, ਕਿਉਂਕਿ ਟਾਇਰ ਰੇਡੀਅਲ ਪਏ ਹੋਏ ਆ ਟਰੈਕਟਰ ਨੂੰ ਤੇ ਪੂਰਾ ਐਨ ਖਿੱਚਵੇਂ ਚੱਲ ਰਿਹਾ, ਪੂਰਾ ਫੁੱਲ ਆਰਪੀਐਮ ਤੇ ਛੱਡਿਆ ਵਾ ਜਣੀ। ਤੇ ਮੁੜ ਕੇ ਸਮਝ ਲਓ ਵੀ ਤਵੀਆਂ ਅੱਧ ਅੱਧ ਤੇ ਅੱਧ ਜੇ ਤੋਂ ਥੋੜੀ ਮੁੱਦੀ ਘੱਟ ਨੇ ਤਵੀਆਂ ਹਲੇ। ਲਓ ਜੀ ਮਿੱਤਰੋ, ਆਹ ਦੇਖੋ ਫਾਂਟਾ ਦੇਖੋ ਕਿੰਨੀਆਂ ਕਿੰਨੀਆਂ ਲਾਤੀਆਂ, ਪੈਰ ਦੇਖੋ ਕਿੰਨਾ ਕਿੰਨਾ ਜਾਂਦਾ। ਇਹ ਨਾ ਰੁਕ ਗਿਆ ਨਾ ਸਲਿੱਪ ਕੱਢ ਗਿਆ ਇਹ। ਤਵੀਆਂ ਦੀ ਦੇਖੋ ਕੰਡੀਸ਼ਨ ਪਹਿਲਾਂ ਤਾਂ, ਐਂ ਤਵੀਆਂ ਭਰ ਰਹੀਆਂ ਆ। ਟਰੈਕਟਰ ਨਹੀਂ ਬਾਈ ਰੁਕਣ ਦਾ ਨਾਂ ਲੈ ਰਿਹਾ। ਖਾਲ ਦੇਖੋ, ਤੁਹਾਨੂੰ ਖਾਲ ਦਿਖਾਵਾਂ ਕਿੱਡੀ ਕਿੱਡੀ ਪੜਦੀ ਜਾ ਰਹੀ ਹੈ। ਚੌਦਾਂ ਬਾਈ ਚੌਦਾਂ ਦੀਆਂ ZANDU ਆ। ਜਾਹੀ ਮਤਲਬ ਇੰਨੀ ਖੋਲੀਆਂ ਚ ਆਪਾਂ ਆਮ ਸਿੰਪਲ ਸੱਠ ਸੱਠ ਪਾਵਰ ਦਾ ਵੀ ਟਰੈਕਟਰ ਪਾਈਏ ਤਾਂ ਫੋਰ ਵੀਲ ਰੋਕਣਗੀਆਂ ਤਵੀਆਂ। ਇੱਕ ਤਾਂ ਹਾਰਸ ਪਾਵਰ ਪਝੱਤਰ ਆ ਗਈ, ਉੱਤੋਂ ਰੇਡੀਅਲ ਟਾਇਰ ਪੈ ਗਏ ਟਰੈਕਟਰ ਨੂੰ।
ਜੇ ਤੀਏ ਚਲਾਉਂਦੇ ਆ ਫਿਰ ਇੱਕਦਮ ਜ਼ਿਆਦਾ ਭੱਜਦਾ ਟਰੈਕਟਰ। ਤੁਸੀਂ ਐਂ ਦੇਖ ਲਓ ਵੀ ਜਿਹੜੀ ਆਹ ਤਵੀ ਹੈ ਕਿਵੇਂ ਬੱਟੇ ਖਾਂਦੀ ਹੁੰਦੀ ਆ ਇਹ, ਇੰਨੀਆਂ ਤਵੀਆਂ ਖੁੱਲ ਗਈਆਂ। ਐਨ ਪੂਰੀ ਠੋਸ ਖਿਚਾਈ ਆ, ਪੂਰੀ ਠੋਸ ਖਿਚਾਈ। ਅੱਛਾ, ਸਿਸਟਮ ਇੰਨੇ ਜ਼ਿਆਦਾ ਹੈ, ਆਪਾਂ ਕਲੱਚ ਦੱਬ ਕੇ ਇੱਕਦਮ ਕਲੱਚ ਛੱਡਦੇ ਵੀ ਆ ਨਾ, ਇੱਕਦਮ ਨਹੀਂ ਝੂਟਾ ਮਾਰਦਾ ਜਿਵੇਂ ਆਮ ਆਪਣੇ ਡੀਆਈ ਟਰੈਕਟਰ ਜਾਂ ਦੂਜੇ ਸਾਦੇ ਟਰੈਕਟਰ ਮਾਰਦੇ ਆ ਨਾ। ਇਹਨੇ ਪਿਆਰ ਨਾਲ, ਪੂਰਾ ਪਿਆਰ ਨਾਲ ਤੁਰਨਾ ਇਹਨੇ। ਫਿਰ ਵੀ ਟਾਇਰ ਘਮਾਉਂਦਾ, ਸਲਿੱਪ ਮਾਰਦਾ, ਪਰ ਬ੍ਰੇਕਾਂ ਦੱਬ ਕੇ, ਬ੍ਰੇਕਾਂ ਦੱਬ ਦੱਬ ਰੋਕ ਰੋਕ ਦੇਖਿਆ ਸੀ ਨੇ, ਤਾਂ ਵੀ ਨਹੀਂ ਰੁਕਦਾ ਹੈ। ਹੁਣ ਹਲਾਂ ਤੇ ਦਿਖਾਉਂਦੇ ਜਲਵਾ ਆਪਾਂ ਤੁਹਾਨੂੰ, ਪਰ ਮੈਨੂੰ ਲੱਗਦਾ ਨਹੀਂ ਵੀ ਹਲਾਂ ਤੇ ਰੁਕ ਜੂਗਾ ਕੁਛ, ਸਤਾਰਾਂ ਦੇ ਹਲਾਂ ਨੂੰ ਸਮਝੂਗਾ ਕੁਛ ਇਹ। ਉਹ ਰੁਕਦਾ ਹੀ ਨਹੀਂ ਇਹ, ਦੋ ਤਵੀਆਂ ਪਾ ਲਈਏ ਪਿੱਛੇ ਦੇ, ਮੈਂ ਰੁਕਦਾ ਹੀ ਨਹੀਂ ਇਹ, ਖਿੱਚੀ ਹੋ ਜਾਈ ਜਾਂਦਾ ਜੀ, ਖਿੱਚੀ ਹੋ ਜਾਈ ਜਾਂਦਾ ਨਾ, ਸਲਿੱਪ ਨਹੀਂ ਕਰਦਾ ਜੀ। ਵਜਨ ਬਹੁਤ ਹੋ ਗਿਆ ਨਾ, ਵਜਨ ਦੇ ਹਿਸਾਬ ਨਾਲ ਹੀ ਖਿਚਾਈ ਆ ਪੂਰੀ। ਫਿਰ ਅੱਛਾ ਗੇਅਰ ਬਥੇਰੇ ਆ, ਜਿੰਨੇ ਮਰਜ਼ੀ ਗੇਅਰ ਲਾਈ ਚਲੋ। ਹਾਂਜੀ ਹਾਂਜੀ, ਫੋਰ ਵੀਲ ਦਾ ਆਹੀ ਨਹੀਂ ਆ ਬਾਪੂ ਨਾ ਕੱਦੂ ਚ, ਹਾਂ ਜਿੱਥੇ ਮਰਜ਼ੀ ਬ੍ਰੇਕਾਂ ਦੀ ਤਾਂ ਲੋੜ ਪੈਣੀ ਨਹੀਂ, ਆਪਣੇ ਆਪੇ ਘੁੰਮ ਕੇ ਆ ਜਾਂਦਾ। ਹਾਂਜੀ ਹਾਂਜੀ, ਦੇਖੋ ਆਉਂਦਾ ਛੁੰਡਰਾ। ਇਹਦਾ ਵੀ ਲਵਾ ਦਿਓ ਗੇੜਾ ਫਿਰ, ਇਹਦਾ ਵੀ ਲਵਾ ਦਿਓ ਗੇੜਾ, ਦੇਖੀਏ ਇਹਨੂੰ ਵੀ ਟਾਇਰ ਬਦਲ ਕੇ ਆਇਆ ਵੀ ਨਵਾਂ ਘੋੜਾ ਇਹ। ਆਏ ਸੀ ਗੇੜੇ ਚ ਲਵਾ ਦੇ, ਇਹਦਾ ਵੀ ਦੇਖੀਏ ਵੀ ਕਿਵੇਂ ਬੁੜਕਦਾ ਕਿਵੇਂ ਨਹੀਂ। ਇਹਨੂੰ ਵੀ ਟਾਇਰ ਨਵੇਂ ਪਾਏ ਆ ਨਾ ਹੁਣੇ ਹਲੇ। ਹੂੰ ਹੁਣ ਟੂ ਵੀਲ ਚ ਕਰਿਆ ਤੇ ਤਵੀਆਂ ਫੁੱਲ ਖੋਲੀਆਂ ਵੀਆਂ, ਦੇਖੋ ਜਲਵਾ।
ਹੁਣ ਦੇਖੋ ਜੀ, ਉਹ ਹੈਗਾ ਤਰਵੰਜਾ ਦਸ। ਕਿੰਨੇ ਕਿੰਨੇ ਦੀਆਂ ਤਵੀਆਂ ਉਹ? ਅੱਠ ਅੱਠ ਦੀਆਂ, ਨੌ ਨੌ ਦੀਆਂ। ਬਾ ਦੇਖ ਲਓ ਵੀ ਆਹ ਟਰੈਕਟਰ ਐਵੇਂ ਚੱਲਦਾ। ਹੁਣ ਆਈਦੇ ਪਿੱਛੇ ਪਾਉਣੀ ਆ ਉਹ ਅੱਠ ਅੱਠ ਦੀਆਂ। ਦੇਖਿਓ ਜਲਵਾ ਆਉਂਦਾ ਨਜ਼ਾਰਾ ਅੱਜ। ਪਿੰਨ ਟਾਈਟ ਹੋ ਗਿਆ ਸਾਲਾ ਇੰਨਾ। ਅੱਗੇ ਕਰਾਂ ਪਿੰਨ ਟਾਈਟ ਆ ਲੈ, ਨਵਾਂ ਨਾ ਪਿੰਨ ਘੁਮਾ ਕੇ ਰੱਖੋ ਪਿੰਨ ਨੂੰ। ਹਾਂ, ਹੁਣ ਢਿੱਲਾ ਹੀ ਆ ਇਹਦੇ ਚ।
ਹੋ ਗਿਆ।
ਲਓ ਜੀ, ਆ ਹੁਣ ਪਾਈਆਂ ਛੋਟੀਆਂ ਤਵੀਆਂ, ਗੇੜਾ ਲਾ ਲਿਆ। ਬਹੁਤ ਭੱਜਦਾ ਫੋਰ ਵੀਲ ਚ, ਟੂ ਵੀਲ ਚ ਲਾਉਣੀ ਆ ਗੇੜਾ। ਆ ਨਾ ਟਰੈਕਟਰ ਇਹਦਾ ਟੂ ਵੀਲ ਵੀ ਨਹੀਂ ਭੱਜਦਾ, ਵਜਨ ਬਹੁਤ ਆ ਨਾ ਫਿਰ।
ਟਰੈਕਟਰ 'ਚ ਵਜਨ ਬਹੁਤ ਆ।
ਵਜਨ ਬਹੁਤ ਆ, ਭਾਰ ਕਰਕੇ ਦਬਦੇ ਨਹੀਂ ਕਿਸੇ ਪਾਸੇ ਨੂੰ।
ਹਾਂ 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 ਹਲ ਚੱਕ
ਕਰਦੀ ਫਿਰ ਹਲ ਪਾ ਲਈਏ ਹੁਣ, ਹਲ ਕਰੀਏ ਚੈੱਕ ਹੋਣ ਵਾਲੇ। ਆ ਦੇਖ ਕਹਿਣ ਲਾ ਲਓ। ਲਓ ਜੀ, ਹੁਣ ਹਲ ਪੈ ਰਹੇ ਆ ਸਤਾਰਾਂ ਵਾਲੇ ਆ ਜੀ, ਨਵੇਂ ਹਲਾਂ 'ਚ ਟੈਸਟਿੰਗ ਹੋਣੀ ਆ ਹਲਾਂ ਦੀ ਵੀ। ਟਰੈਕਟਰ ਹੋਰ ਵੀ ਹੈ, ਪਰ ਇਹ ਫਿਰ ਜਿੱਥੇ ਹੁਣ ਇਹਦਾ ਨਜ਼ਾਰਾ ਫਿਰ ਉੱਥੇ ਇਹਦਾ ਹੀ ਨਜ਼ਾਰਾ। ਤਵੀਆਂ ਨੂੰ ਤਾਂ ਗਿਣਦਾ ਨਹੀਂ। ਅੰਕਲ ਕਹਿੰਦਾ ਲੱਠੇ ਪਾਏ ਵੇ, ਮੈਂ ਖੜ ਜਾ ਫਿਰ ਲਾ ਲੈਣ ਦੇ ਗੇੜਾ ਇੱਕ। ਜਦ ਲਾਈ ਕਹਿੰਦਾ ਬਸ ਇਹ ਤਰਵੰਜਾ ਦਸ ਜੋਗੀ ਰਹਿਣ ਦੇ, ਕਹਿੰਦਾ ਵੀ ਖਿੰਡ ਜਣੀ ਹੈ, ਕਹਿੰਦਾ ਖਿੰਡ ਜਣੀ ਨਹੀਂ ਹੈ।
ਆ ਆ ਲਾਓ ਪੈਪ।
ਪੈਪਾ ਲਾਓ ਬਾਈ।
ਇਹ ਪੀਣ ਕਰੋ ਤਾਂ ਇਹਦੇ ਸਾਫ ਕਰ ਲਓ।
ਨਹੀਂ, ਹਸੋਰੀਆ ਉੱਤੇ।
ਇੱਥੇ।
ਪਿੰਨ ਤਾਂ ਨਹੀਂ ਪਾਉਣੀ ਇਹਨਾਂ ਨੂੰ ਜੀ, ਪਿੰਨ ਕੋਈ?
ਲੋ।
ਨਾ ਨਾ, ਮਾਂ ਵੀ ਇੰਨਾ ਕੇ ਲੈਣਾ ਸ਼ਾਟ।
ਨਹੀਂ ਨਹੀਂ ਨਹੀਂ।
ਦੇਖੀ ਦੇਖੀ, ਤੂੰ ਕਿਆ ਕਿਆ ਕਰੀ ਜਾਂਦਾ।
ਇੱਥੇ ਮੁੰਡੇ ਪਰ ਨਾ ਗਿਰ ਜਾ ਮੋਟਰਸਾਈਕਲ।
ਉਹ ਖੜਾ ਮੁੰਡਾ ਦਾ ਹੋ ਗਿਆ।
ਉਹ ਉੱਥੇ ਕੀ ਕਰਦਾ? ਉਹਨੂੰ ਲਿਆ ਉਰੇ, ਕਿਆ ਪਤਾ ਬੰ- ਬੰਦਾ ਬੇਧਿਆਨ ਹੋ ਜਾਂਦਾ।
ਪੁੱਤ ਆ ਜਾ ਉਰੇ। ਉਹ ਦੇਖ ਟਰੈਕਟਰ ਲੈ ਗਿਆ ਉੱਥੇ, ਤੂੰ ਯਾਰ ਭੱਜ।
ਆ ਉਰੇ ਆ ਜਾ ਬੁਗਾ। ਖੇਤ ਚ ਕੱਪੇ।
ਇਹਦੇ ਟਾਇਰ ਲੱਗਦੇ ਹੋਣੇ ਹਨਾ, ਟਾਇਰ?
ਟਾਇਰ ਨੂੰ ਤਾਂ ਸਪਰਿੰਗ ਆ।
ਅੱਛਾ।
ਅੱਜ ਇੱਕ ਤਾਂ ਕਰਿਆ ਹਲ ਚੈੱਕ, ਇਹ ਲਿਆਂਦੇ ਜੀ ਡਿਵੈਲਪ ਵਾਲਿਆਂ ਦੇ। ਇਹ ਕਹਿੰਦੇ ਅਸੀਂ ਡਿਵੈਲਪ ਵਾਲਿਆਂ ਦੇ ਲੈਣੇ ਆ, ਵੀ ਸਾਨੂੰ ਇਹ ਪਸੰਦ ਆ। ਮਾ ਜੀ ਬਿਲਕੁਲ ਬਹੁਤ ਸੋਹਣੇ ਹਲ ਚੱਲ ਰਹੇ ਆ। ਬਾਕੀ ਪੂਰੇ ਥੱਲੇ ਛੱਡੇ ਵੇ ਮੇਨ, ਚਲਾਉਣ ਨੂੰ ਤਾਂ ਵੱਡੇ ਵੀ ਚਲਾ ਦਿੰਦਾ। ਜਣੀ ਉਹ ਟਾਇਰ ਲੱਗੇ ਹੋਏ ਸੀਗੇ ਵੀ ਟਾਇਰ ਕਾਹਨੂੰ ਖੋਲਣੇ ਆ, ਵੀ ਤੇਰਾਂ ਦੇ ਪੂਰੇ ਥੱਲੇ ਸਿੱਟ ਕੇ ਦੇਖੋ। ਬਾਕੀ ਅੱਜ ਸੇ ਕੱਟ ਰਿਹਾ ਪੂਰਾ ਬਾਈ। ਜਿੱਥੇ ਮਤਲਬ ਤਰਵੰਜਾ ਦਸ ਤੁਰਦਾ ਨਹੀਂ ਨਾ, ਉੱਥੇ ਟੂ ਵੀਲ 'ਚ ਵੀ ਤੁਰਦਾ ਇਹ, ਟੂ ਵੀਲ ਦੇ ਵਿੱਚ ਵੀ ਤੁਰਦਾ। ਪਾਵਰਾਂ ਵੀ ਪਚੱਤਰ ਆ ਗਈਆਂ ਤੇ ਬਾਕੀ ਟਾਇਰ ਵੀ ਦੂਜੇ ਨੇ, ਰੇਡੀਅਲ ਆ ਗਿਆ ਨਾ। ਪਰ ਖੈਰ ਰੇਡੀਅਲ ਤਾਂ ਉਹਨੂੰ ਵੀ ਹੈ, ਸੇਮ ਸਾਈਜ਼ ਆ, ਪਰ ਪਾਵਰ ਦਾ ਬਹੁਤ ਫਰਕ ਪੈਂਦਾ। ਉੱਪਰ ਤੇ ਸੀ ਆਰ ਡੀ ਟੈਕਨੋਲੋਜੀ ਆ ਗਈ, ਪੂਰਾ ਸ਼ਾਨਦਾਰ ਕੰਮ ਜੀ। ਆਉਂਦਾ ਨਜ਼ਾਰਾ
ਨਾਰਮਲ ਨਾਰਮਲ ਜਦ ਆਪਾਂ ਨੇ ਵਾਹੀ ਕਰਨੀ ਹੈ, ਫੇਰ ਤਾਂ ਬੜੇ ਗੇਰਾਂ ਚਲਾਏ।
ਨਾ ਨਾ ਫੇਰ ਤਾਂ ਫੇਰ ਤਾਂ ਬੜੇ ਗੇਰਾਂ ਝੋੜਨਾ ਇਹਨੇ। ਫਿਰ ਆ ਤਾਂ ਅੱਜ ਆਪਾਂ ਵੈਸੇ ਟੋਟ ਕੇ ਹੋ ਰਹੇ ਆ ਵੀ ਦੇਖੀਏ ਸਲਿੱਪ ਦਾ ਕਢਾਈਏ ਮੜ ਜੇ।
ਹਾਂ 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 ਹਾਂ, ਬਹੁਤ ਬਹੁਤ।
ਬਹੁਤ ਬੜੀ ਪਾਵਰ ਹੋ ਜਾਂਦੀ ਹੈ। ਹਲ ਹੁਲ ਵੀ ਫੁੱਲ ਐਨ, ਮਤਲਬ ਪੂਰੇ ਜੋ ਹੋ ਗਿਆ ਅੱਜ।
ਹਾਂਜੀ ਹਾਂਜੀ।
ਤੇਰਾਂ ਦੀ ਫਰੇਮ ਸਮਝ ਲਓ ਜੇ ਇਹਦੇ ਕੋਲ ਪਾਸ ਹੋ ਗਈ ਤਾਂ ਉਹ ਟਰੈਕਟਰਾਂ ਕੋਲ ਕਿਤੇ ਨਹੀਂ ਜਾਂਦੀ।
ਹਾਂ, ਨਾ ਨਾ।
ਜੇ ਇਹ ਟਰੈਕਟਰ ਕੋਲ ਬਚ ਗਈ ਸਮਝ ਲਓ ਵੀ ਉਹ ਦੂਆਂ ਕੋਲ ਕਿਤੇ ਨਹੀਂ ਜਾਂਦੀ ਹੈ।
ਹਾਂ,
ਅੱਛਾ ਤਵੀਆਂ ਨੂੰ ਵੀ ਦੇਖ ਲਓ, ਇਹਦੇ ਨਾਲ ਹੀ ਆਉਂਦਾ ਨਜ਼ਾਰਾ, ਦੂਆਂ ਨਾਲ ਕਿੱਥੇ ਨਹੀਂ ਹਨਾ।
ਨਾ।
ਫਿਰ ਆਇਆ ਬੜਾ ਸੰਦ ਨੂੰ ਜਿਹੜਾ ਹੋ ਜਾਂਦਾ, ਟਾਈਮ ਵੀ ਘੱਟ ਵੱਧਦਾ, ਉਹ ਫਿਰ ਤੇਲ ਵੀ ਘੱਟ ਪਾਉਂਦਾ, ਮਿੰਟਾਂ ਵਾਲਾ ਹੀ ਕੰਮ ਹੈ।
ਟਾਈਮ ਵੀ ਘੱਟ ਆ, ਮਿੰਟੋਂ ਵਾਲੀ ਮਿੰਟਾਂ ਵਾਲਾ ਹੀ ਕੰਮ ਹੋ ਗਿਆ ਨਾ ਹੁਣ, ਟਾਈਮ ਹੀ ਨਹੀਂ ਹੈ।
ਇਹ ਤਾਂ ਲਵੇਟ ਲਵੇਟ ਛੱਡਦਾ ਕਿਸੇ ਵੀ ਚੀਜ਼ ਨੂੰ, ਕੰਮ ਨੂੰ ਤਾਂ ਬਹੁਤ ਛੇਤੀ ਖਾਂਦਾ ਇਹ। ਚਲੋ ਵਧੀਆ, ਇੱਕ ਵਾਰ ਪੈਸੇ ਲੱਗ ਗਈ ਚੀਜ਼ ਆਪਣਾ ਬਾਰ-ਬਾਰ ਨਾਲੋਂ ਕਿ ਨਹੀਂ ਜੀ।
ਨਾ ਨਾ।
ਪਰਚਾ।
ਉਹ ਵੀ ਪਾਵਰ ਚ। ਬਸ ਹਾਲ ਨਾ ਬਹੁਤੀ ਪਿੱਛੇ ਨਾ ਲਾਇਓ, ਕੱਲ ਨੂੰ ਫਿਰ ਡਿਵੈਲਪ ਵਾਲੇ ਛੱਤੀ ਤੀਹ ਨੇ ਚਲਾਉਣੇ ਆ ਇਹ ਫਿਰ। ਮੈਂ ਵੀ ਕੱਲ ਨੂੰ ਉਰੀ ਚਲਾ ਕੇ ਦੇਖ ਲੂੰਗਾ ਜੀ, ਲੇਜ਼ਰ ਕਰਨ ਲਾਉਣਾ ਤਾਂ ਹੈ ਉਹਦੇ ਨਾਲੇ ਨਾਲੇ ਲੇਜ਼ਰ ਕਰਾ ਚਲਾ ਕੇ ਦੇਖੂੰਗਾ। ਫਿਰ ਸਵਰਾਜ ਨਾਲ ਟੱਕਰੇ ਕਰਨੇ ਆ ਕੱਲ ਨੂੰ ਉਹਦੇ, ਫਿਰ ਇਹਦੇ ਨਾਲ ਚਲਾ ਕੇ ਦੇਖਾਂ।
ਹਾਂ, ਉਹਦੇ ਨਾਲ ਬਰਾਬਰ। ਉਹ ਟੂ ਵੀਲ ਹੈ।
ਉਹ ਵੀ ਟੂ ਵੀਲ ਹੈ ਜੀ।
ਹਾਂ, ਠੀਕ ਹੈ।
ਹਾਂ, ਆਹੀ ਛੱਤੀ ਦੀ ਸਪੈਸ਼ਲ ਪੰਜਾਹ ਪਾਵਰਾਂ ਵਾਲਾ ਜਿਹੜਾ ਹੁਣ ਨਵੇਂ ਆਏ ਵੇ ਇਹ। ਹਲੇ ਕਿਤੇ ਨਹੀਂ ਚਲਾ ਕੇ ਦੇਖਿਆ, ਹਲੇ ਡੈਕ ਲਿਆਂਦਾ ਅੱਜ, ਮੈਂ ਜਾ ਕੇ ਡੈਕ ਡੁੱਕ ਲਾਉਣਾ ਹੁਣ ਮੈਂ। ਹਾਂ ਜੀ, ਕੱਲ ਨੂੰ ਦੇਖਾਂਗੇ ਚਲਾ ਕੇ ਫਿਰ ਉਹਨੂੰ। ਚਲੋ ਠੀਕ ਹੈ ਵੀਰ ਫਿਰ, ਓਕੇ ਜੀ, ਓਕੇ ਠੀਕ ਹੈ।
ਓਕੇ।
ਸਕ ਲਓ। ਸੋ ਕੱਲ ਨੂੰ ਚਲਾਵਾਂਗੇ ਜੀ ਇੱਥੇ ਛੱਤੀ ਤੀਹ ਆਪਣੇ ਵਾਲਾ, ਉਹਦਾ ਵੀ ਦਿਖਾਉਣੇ ਆ ਜਲਵਾ ਫਿਰ। ਕੱਲ ਨੂੰ ਡੈਮੋ ਲੈਣੀ ਆ ਉਹਦੀ, ਜ਼ਬਰਦਸਤ ਐਨ।